ਪੁਆਇੰਟ patiala ਤੋਂ ਬੋਲ ਰਿਹਾ। ਅਸੀਂ ਇਹ ਛੋਟੇ ਕਿਸਾਨਾਂ ਵਾਸਤੇ, ਕਿਸਾਨ ਵੀਰਾਂ ਵਾਸਤੇ ਇਹ ਮਸ਼ੀਨ ਬਣਾਈ ਹੈ। ਇਸ ਦਾ ਨਾਮ ਹੈ ਮਿਨੀ ਰਾਈਸ ਸ਼ੈਲਰ। ਇਸ ਦੇ ਵਿੱਚ ਡੇਢ ਕੁਇੰਟਲ ਜੀਰੀ ਤੋਂ ਇੱਕ ਘੰਟੇ ਦੇ ਵਿੱਚ ਜਿਹੜੀ ਹੈਗੀ ਆ ਚਾਵਲ ਅਲੱਗ ਹੋ ਜਾਣਗੇ, ਜੀਰੀ ਦਾ ਛਿਲਕਾ ਅਲੱਗ ਹੋ ਜਾਏਗਾ। ਬਿਲਕੁਲ ਪਿਓਰ ਪੋਲਿਸ਼ ਹੋਇਆ ਵਾ ਚਾਵਲ ਜਿਹੜਾ ਹੈਗਾ ਬਹੁਤ ਵਧੀਆ ਨਿਕਲਦਾ ਹੈਗਾ। ਇਹਦੇ ਵਿੱਚ ਇਸ ਇਸ ਮਸ਼ੀਨ ਦਾ ਇਹ ਫਾਇਦਾ, ਇਹਦੇ ਵਿੱਚ ਆਪਾਂ ਜਿਹੜਾ ਹੈਗਾ ਛੋਟਾ ਬਿਜ਼ਨਸ ਘਰ ਘਰ ਦੇ ਵਿੱਚ ਆਪਾਂ ਜਿਹੜਾ ਹੈਗਾ ਕਰ ਸਕਦੇ ਹਾਂ। ਇਹਦੇ 'ਚ ਕਰੰਪਟਨ ਗਰੀਵਜ਼ ਦੀ ਤਿੰਨ ਹਾਰਸ ਪਾਵਰ ਦੀ ਮੋਟਰ ਲੱਗੀ ਹੋਈ ਹੈ ਅਤੇ ਇੱਕ ਘੰਟੇ ਦੇ ਵਿੱਚ ਇੱਕ ਕੁਇੰਟਲ ਚਾਵਲ ਤੁਹਾਨੂੰ ਇਹ ਤਿਆਰ ਕਰਕੇ ਦੇਵੇਗੀ।
ਠੀਕ ਹੈ ਜੀ। ਤੇ ਇਹ ਕੋਈ ਪਾਲਸ਼ ਵਗੈਰਾ ਦਾ ਵੀ ਹੁੰਦਾ ਇਸ ਦੇ ਵਿੱਚ?
ਇਹਦੇ 'ਚ ਪਾਲਿਸ਼ ਜਿਹੜੀ ਹੈਗੀ ਆ ਵਿੱਚ ਹੀ ਕਰੀ ਕਰਾਈ ਮਿਲਦੀ ਹੈ, ਬਿਲਕੁਲ ਜਿਹੜੀ ਹੈਗੀ ਆ ਬਿਲਕੁਲ ਬਹੁਤ ਵਧੀਆ। ਜਿਸ ਤਰ੍ਹਾਂ ਪਹਿਲਾਂ ਆਪਾਂ ਉਖਲੀ ਦੇ ਵਿੱਚ ਕੁੱਟ ਕੇ ਚਾਵਲ ਆਪਾਂ ਪਿੰਡਾਂ ਦੇ ਵਿੱਚ ਤਿਆਰ ਕਰਿਆ ਕਰਦੇ ਸੀ, ਸੇਮ ਉਸ ਤਰ੍ਹਾਂ ਦਾ ਹੀ ਮਤਲਬ ਜਿਹੜਾ ਹੈਗਾ ਇਹਦੇ 'ਚ ਚਾਵਲ ਨਿਕਲੇਗਾ, ਉਹੀ ਚੀਜ਼ ਜਿਹੜੀ ਹੈਗੀ ਹੈ ਹੋਏਗੀ। ਔਰ ਇਹਦਾ ਖਾਣ ਦਾ ਟੇਸਟ ਜਿਹੜਾ ਹੈਗਾ ਜਿਹੜੇ ਸ਼ੈਲਰ ਦੇ ਚਾਵਲ ਨਾਲੋਂ, ਦੂਸਰੇ ਵੱਡੇ ਸ਼ੈਲਰ ਦੇ ਚਾਵਲ ਨਾਲੋਂ ਜ਼ਿਆਦਾ ਵਧੀਆ ਹੋਏਗਾ ਔਰ ਬਹੁਤ ਵਧੀਆ ਜਿਹੜਾ ਹੈਗਾ ਇਹ ਕਮਾਈ ਦਾ ਜਿਹੜਾ ਹੈਗਾ ਜ਼ਰੀਆ ਆਪਣੇ ਘਰਾਂ ਵਾਸਤੇ, ਛੋਟੇ ਕਿਸਾਨਾਂ ਵਾਸਤੇ ਬਹੁਤ ਵਧੀਆ ਬਣ ਸਕਦਾ ਹੈਗਾ। ਇਹਦੇ ਨਾਲ ਆਪਾਂ ਬਿਜ਼ਨਸ ਵੀ ਕਰ ਸਕਦੇ।
ਇਸ ਦੀ ਕੀਮਤ ਕਿੰਨੀ ਹੈ ਜੀ?
ਇਸ ਦੀ ਕੀਮਤ ਤੀਹ ਹਜ਼ਾਰ ਰੁਪਏ ਹੈ ਜੀ, ਤੇ ਜੀ ਐਸ ਟੀ ਅਲੱਗ ਹੈ। ਤੀਹ ਹਜ਼ਾਰ ਰੁਪਏ ਦੀ ਇਹ ਮਸ਼ੀਨ ਹੈ ਅਤੇ ਇਹਦੇ ਨਾਲ ਜਿਹੜਾ ਹੈਗਾ ਆਪਾਂ ਇੱਕ ਕੁਇੰਟਲ ਘੰਟੇ ਦੇ ਵਿੱਚ ਜਿਹੜਾ ਹੈਗਾ ਚਾਵਲ ਤਿਆਰ ਕਰ ਸਕਦੇ ਹਾਂ ਜੀਰੀ ਤੋਂ। ਇਹ ਮਸ਼ੀਨ ਦੀ ਵਿਸ਼ੇਸ਼ਤਾ ਇਹ ਹੈ, ਜਿਸ ਤਰ੍ਹਾਂ ਅੱਜ ਕੱਲ੍ਹ ਗਿਆਰਾਂ ਇੱਕੀ ਤੁਸੀਂ ਜੀਰੀ ਬੀਜਦੇ ਹੋ, ਗਿਆਰਾਂ ਇੱਕੀ ਜੀਰੀ ਦਾ ਜਿਹੜਾ ਹੈਗਾ ਮੁੱਲ ਬਾਜ਼ਾਰ ਦੇ ਵਿੱਚ ਵੱਧ ਤੋਂ ਵੱਧ ਤੁਹਾਨੂੰ ਤਿੰਨ ਹਜ਼ਾਰ ਰੁਪਏ ਮਿਲਦਾ। ਜੇ ਤੁਸੀਂ ਉਹ ਜੀਰੀ ਆਪਣੀ ਸਟੋਕ ਕਰ ਲਓ, ਅੱਜ ਕੱਲ੍ਹ ਜਿਹੜਾ ਹੈਗਾ ਬਾਸਮਤੀ ਚਾਵਲ ਸੌ ਰੁਪਏ ਕਿਲੋ ਵਿਕ ਰਿਹਾ ਹੈਗਾ। ਜੇ ਤੁਸੀਂ ਉਹਦੀ ਸਟੋਕ ਕਰਕੇ ਇੱਕ ਦਿਨ ਦੇ ਵਿੱਚ ਦਸ ਕੁਇੰਟਲ ਕਣ ਜੀਰੀ ਦਾ ਚਾਵਲ ਕੱਢ ਕੇ ਤੁਸੀਂ ਬਾਜ਼ਾਰ 'ਚ ਵੇਚਣ ਜਾਓਗੇ, ਤੁਹਾਡਾ ਜਿਹੜਾ ਹੈਗਾ ਬਹੁਤ ਵਧੀਆ ਤੁਹਾਨੂੰ ਜਿਹੜੀ ਹੈਗੀ ਇਹਦੀ ਕਮਾਈ ਹੋ ਸਕਦੀ ਹੈ ਅਤੇ ਆਤਮ ਨਿਰਭਰ ਹੋ ਜਾਓਗੇ। ਕਮਾਈ ਜਿਹੜੀ ਹੈਗੀ ਤੁਹਾਡੀ ਤਿੰਨ ਗੁਣਾ ਹੋ ਜਾਏਗੀ ਇਸ ਦੇ ਨਾਲ। ਇਹਦੀ ਮਸ਼ੀਨ ਦੀ ਕੀਮਤ ਵੀ ਕੁਛ ਨਹੀਂ ਹੈਗੀ, ਮੈਂ ਬਹੁਤ ਘੱਟ ਕੀਮਤ ਰੱਖੀ ਹੈ। ਮੈਂ ਸਮੇਂ ਸਮੇਂ ਤੋਂ ਸ਼ੁਰੂ ਤੋਂ ਪਟਿਆਲੇ ਦੇ ਵਿੱਚ ਪਹਿਲਾਂ ਮੈਂ ਜਨਰੇਟਰ ਬਣਾਉਂਦਾ ਅਤੇ ਹੁਣ ਇਹ ਮਸ਼ੀਨਾਂ ਮੈਂ ਕਿਸਾਨ ਵੀਰਾਂ ਵਾਸਤੇ ਨਵੀਂ ਤੋਂ ਨਵੀਆਂ ਮਸ਼ੀਨਾਂ ਤਿਆਰ ਕਰਦਾ ਰਹਿੰਦਾ। ਮੇਰਾ ਕੰਮ ਹੀ ਇਹ ਹੈ ਵੀ ਮੈਂ ਕਿਸਾਨ ਵੀਰਾਂ ਦੇ ਭਲੇ ਵਾਸਤੇ ਹਰੇਕ ਚੀਜ਼ ਜਿਹੜੀ ਹੈਗੀ ਆ ਵਧੀਆ ਤੋਂ ਵਧੀਆ ਬਣਾਉਂਦਾ। ਸ਼ਕਤੀ ਜਨਰੇਟਰ ਤੋਂ ਬਾਅਦ ਹੁਣ ਇਹ ਮਸ਼ੀਨ ਬਣਾਈ ਹੈ ਮੈਂਨੇ ਇਹ ਕਿਸਾਨ ਵੀਰਾਂ ਵਾਸਤੇ। ਇਹ ਜਿਹੜੀ ਹੈਗੀ ਆ ਕਿਸਾਨ ਵੀਰਾਂ ਵਾਸਤੇ ਫਾਇਦੇਮੰਦ ਹੈ ਅਤੇ ਬਹੁਤ ਕਿਸਾਨ ਵੀਰਾਂ ਨੇ ਲਈ ਆ, ਲੈ ਕੇ ਜਿਹੜੇ ਹੈਗੇ ਸਾਰੇ ਕਿਸਾਨ ਵੀਰ ਜਿਹੜੇ ਹੈਗੇ ਇਸ ਤੋਂ ਖੁਸ਼ ਨੇ।
ਮੋਟਰ ਕਿੰਨੀ ਹਾਰਸ?
ਔਰ ਮੋਟਰ ਇਹਦੇ 'ਚ ਕਰੰਪਟਨ ਗਰੀਵਜ਼ ਦੀ ਤਿੰਨ ਹਾਰਸ ਪਾਵਰ ਦੀ ਮੋਟਰ ਲੱਗੀ ਹੋਈ ਹੈ, ਬਿਜਲੀ ਵੀ ਕੁਛ ਨਹੀਂ ਖਾਂਦੀ। ਇੱਕ ਕੁਇੰਟਲ ਚਾਵਲ ਦੇ ਉੱਤੇ ਤੁਹਾਡੇ ਵੱਧ ਤੋਂ ਵੱਧ ਜਿਹੜਾ ਹੈਗਾ ਦਸ ਰੁਪਏ ਦੀ ਬਿਜਲੀ ਫੂਕੇਗੀ, ਇਸ ਤੋਂ ਵੱਧ ਬਿਜਲੀ ਨਹੀਂ ਫੂਕਦੀ ਹੈਗੀ। ਤੁਸੀਂ ਚਾਵਲ ਵਾਸਤੇ ਮੈਂ ਕਿਸਾਨ ਵੀਰਾਂ ਨੂੰ ਇਹ ਕਹਾਂਗਾ, ਚਾਵਲ ਮੰਡੀਆਂ 'ਚ ਵੇਚਣ ਦੀ ਬਜਾਏ ਆਪਣਾ ਇੱਕ ਪ੍ਰੋਡਕਟ, ਆਪਣਾ ਵਧੀਆ ਬਾਸਮਤੀ ਚਾਵਲ ਤਿਆਰ ਕਰਕੇ ਬਾਜ਼ਾਰ ਦੇ ਵਿੱਚ ਪੈਕਿੰਗ ਕਰਕੇ ਵੇਚੋ। ਤੁਹਾਡਾ ਚਾਵਲ ਜਿਹੜਾ ਹੈਗਾ ਅੱਸੀ ਤੋਂ ਨੱਬੇ ਰੁਪਏ ਕਿਲੋ ਵਿਕੇਗਾ, ਜਿਹੜਾ ਤੁਸੀਂ ਪੱਚੀ ਤੀਹ ਰੁਪਏ ਕਿਲੋ ਜਾ ਕੇ ਆੜ੍ਹਤੀਏ ਨੂੰ ਵੇਚ ਦਿੰਦੇ ਹੋ।